ਜੰਗਲ ਦੇ ਵਿੱਚ ਗਵਾਚ ਗਿਆ ਪੁੱਤ, ਵੀਡੀਓ ਵਾਇਰਲ ਹੋ ਗਈ ਮਾਂ ਰੋਂਦੀ ਦੀ।
ਕਈ ਕੁੜੀਆਂ ਉੱਥੇ ਅਮਰੀਕਾ ਦੇ ਵਿੱਚ ਮਾਵਾਂ ਬਣ ਕੇ ਬੈਠੀਆਂ ਨੇ, ਜਿਨ੍ਹਾਂ ਨੂੰ ਉਹਨਾਂ ਇਹ ਨਹੀਂ ਪਤਾ ਵੀ ਉਹਨਾਂ ਦਾ ਪਿਓ ਕੌਣ ਹੈ ਬੱਚਿਆਂ ਦਾ। ਜਿਹੜੇ ਇੰਡੀਆ ਦੇ ਵਿੱਚ ਨਹੀਂ ਪਤਾ ਹੁੰਦਾ, ਉਹ ਸੋਚਦੇ ਨੇ ਵੀ ਅਸੀਂ ਅਮਰੀਕਾ ਪਹੁੰਚ ਗਏ ਹਾਂ। ਏਜੰਟ ਉਹਨਾਂ ਨੂੰ ਇੱਕ ਕਹਾਣੀ ਸੁਣਾਉਂਦਾ, ਬਸ ਅਮਰੀਕਾ ਦੇ ਨਾਲ ਹੀ ਹੈ, ਜਿਹੜਾ ਕਿ ecuador ਤੋਂ ਰਸਤਾ ਸ਼ੁਰੂ ਹੁੰਦਾ ਹੈ।
ਪਨਾਮਾ ਦੇ ਵਿੱਚ ਇਹੀ ਹੋਇਆ ਕਿ ਲੋਕਾਂ ਦੇ ਨਾਂ ਪਿੱਛੇ ਸਿੰਘ ਰਹਿ ਗਿਆ।
ਸਿੰਘ, ਹਾਂਜੀ।
ਹਨਾ?
ਹਾਂਜੀ ਹਾਂਜੀ।
ਨਾਂ ਪਿੱਛੇ ਸਿੰਘ ਰਹਿ ਗਿਆ, ਪਰ ਲੋਕ ਉੱਥੇ ਮਿਕਸ ਹੋ ਗਏ ਆ, ਪੀੜ੍ਹੀ ਖਤਮ ਹੋ ਗਈ ਆ।
ਖਤਮ ਹੋ ਗਈ। ਪੰਜਾਬ ਦੀਆਂ ਧੀਆਂ ਤਾਂ ਮਾਂ ਪਿਓ ਤਾਂ ਸ਼ਰਮ ਕਰਨਾ, ਥੋੜੀ ਬਾਲੀਆਂ ਕੁੜੀਆਂ ਤੇ ਸ਼ਰਮ ਕਰਨਾ। ਉਹਨਾਂ ਦੀ ਜ਼ਬਾਨ ਵੀ ਆਪਣੀ ਨਹੀਂ ਹੁੰਦੀ, ਨਾ ਉਹ ਇੰਗਲਿਸ਼ ਬੋਲ, ਨਾ ਉਹਨਾਂ ਨੂੰ ਸਪੈਨਿਸ਼ ਆਉਂਦੀ ਹੈ, ਨਾ ਉਹਨਾਂ ਨੂੰ ਇੰਗਲਿਸ਼ ਆਉਂਦੀ ਹੈ। ਲੋਕ ਸਾਨੂੰ ਹੁਣ ਵੀ ਅਜੇ ਵੀ ਹਿੰਦੂਆਂ ਦੇ ਨਾਂ ਤੋਂ ਜਾਣਦੇ ਨੇ।
ਹੂੰ।
ਮੈਂ ਕਿਸੇ ਕੌਮ ਨੂੰ ਮਾੜਾ ਨਹੀਂ ਕਹਿੰਦੀ, ਸਾਰਿਆਂ ਨੂੰ ਆਪੋ ਆਪਣੀ ਬਹੁਤ ਪਿਆਰਾ ਲੱਗਦਾ ਮਜ਼ਹਬ, ਸਭ ਨੂੰ ਪਿਆਰਾ ਹੈਗਾ।
ਇੱਥੇ ਵੀ ਇੱਥੇ ਨਹੀਂ ਕਿਡਨੈਪ ਹੁੰਦੇ, ਇੱਥੇ ਮੁੰਡੇ ਕਿਡਨੈਪ ਹੋਣ ਲੱਗ ਪਏ ਯੂਰਪ 'ਚ।
ਅੱਛਾ।
ਖੇਤਾਂ 'ਚ ਲੈ ਕੀ ਲੈ ਜਾਂਦੇ ਆ, ਨਸ਼ੇ ਤੇ ਲਾ ਦਿੰਦੇ ਆ। ਜੰਗਲ ਦੇ ਵਿੱਚ ਗਵਾਚ ਗਿਆ ਪੁੱਤ, ਵੀਡੀਓ ਵਾਇਰਲ ਹੋ ਗਈ ਮਾਂ ਰੋਂਦੀ ਦੀ। ਬਹੁਤ ਸਾਰੀਆਂ ਵੀਡੀਓਸ ਅਪਲੋਡ ਹੁੰਦੀਆਂ, ਅਸੀਂ ਵੀ ਅਪਲੋਡ ਕਰਦੇ ਆ, ਕਈਆਂ ਭੈਣ ਭਰਾਵਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਅੱਜ ਸਬੱਬ ਬਣੇ ਆ, ਭੈਣ ਸਾਊਥ ਅਮਰੀਕਾ ਤੋਂ ਆਈ ਆ ਤੇ ਬਹੁਤ ਸਾਰੀਆਂ ਸਟੋਰੀਆਂ ਸੀਗੀਆਂ ਜਿਹੜੀਆਂ ਅਕਸਰ ਸੁਣੀਆਂ ਆ, ਦੇਖੀਆਂ ਵੀ ਆ।
ਹਾਂਜੀ।
ਜਿਹੜਾ ਬੰਦਾ ਵਿਚਰਦਾ ਹੁੰਦਾ ਆ, ਉਹਨੂੰ ਹੀ ਪਤਾ ਹੁੰਦਾ ਕਿ ਜਿਹਦੇ ਪਰਿਵਾਰ ਦਾ ਕੋਈ ਜੀ ਦੁਨੀਆ ਤੋਂ ਚਲੇ ਜਾਂਦਾ ਆ।
ਜੀ ਜੀ।
ਜਦੋਂ ਡੋਂਕੀ ਲਾਉਂਦੇ ਆ, ਜੰਗਲਾਂ ਦੇ ਵਿੱਚੋਂ ਦੀ ਜਾਂਦੇ ਆ, ਪਨਾਮਾ ਦੇ ਜੰਗਲ ਮਸ਼ਹੂਰ ਆ, ਸਾਊਥ ਅਮਰੀਕਾ ਦੀ ਡੋਂਕੀ ਅਮਰੀਕਾ ਨੂੰ ਜਾਣਾ, ਬਹੁਤ ਲੋਕਾਂ ਨੇ ਕਹਾਣੀਆਂ ਸੁਣੀਆਂ ਆ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆ ਦੀਦੀ, ਜਿਹਨੂੰ ਸਾਊਥ ਅਮਰੀਕਾ ਸਾਰਾ ਦੀਦੀ ਕਹਿੰਦਾ।
ਹਾਂਜੀ।
ਤੇ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੁਹਾਡਾ, ਜੀ ਆਇਆਂ ਨੂੰ ਸਪੇਨ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਸੀਂ ਧੰਨ ਹੋ ਗਏ ਆ, ਤੁਹਾਡੇ ਲਾਗੇ ਬੈਠੇ ਆ, ਅਕਸਰ ਤੁਹਾਡੇ ਬਾਰੇ ਸੁਣੀਦਾ ਸੀਗਾ।
ਹਾਂਜੀ।
ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ, ਕਿਉਂਕਿ ਚੰਗੀ ਸੋਚ ਦੁਨੀਆ ਤੇ ਰੱਖਣੀ ਬਹੁਤ ਵੱਡੀ ਗੱਲ ਆ।
ਸਾਰੀ ਸੰਗਤ ਜਿਹੜੀ ਵੀ ਮੇਰੇ ਭੈਣ ਭਰਾ ਵੇਖਦੇ ਪਏ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਮੈਂ ਤੁਹਾਡਾ ਵੀ ਵੀਰਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਪੇਨ ਦੇ ਵਿੱਚ, ਸਾਰੇ ਯੂਰਪ ਦੇ ਵਿੱਚ ਮੈਨੂੰ ਬਹੁਤ ਪਿਆਰ ਮਿਲਿਆ ਹੈਗਾ। ਬਹੁਤ ਬਹੁਤ ਧੰਨਵਾਦ।
ਭੈਣ, ਪਿਆਰ ਦੀ ਤੇ ਨਾਰਮਲ ਗੱਲ ਆ ਕਿ ਤੁਸੀਂ ਕੋਈ ਅੱਜ ਕੱਲ ਕੋਈ ਬੰਦਾ ਆਪਣੇ ਅਹ, ਘਰ ਵਾਸਤੇ ਸਮਾਂ ਨਹੀਂ ਕੱਢਦਾ ਤੁਸੀਂ ਤਾਂ ਲੋਕਾਂ ਲਈ ਸਮਾਂ ਕੱਢਦੇ ਹੋ ਨਾ।
ਇਹ ਤਾਂ
ਤੇ ਧੰਨਵਾਦ ਹੈ ਤੁਹਾਡਾ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਚਲੋ ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਡੌਂਕੀਆਂ ਦੇ ਉੱਤੇ ਹੋਈਆਂ ਵਾਂ ਲੋਕਾਂ ਨੂੰ ਬਚਾਇਆ ਆ ਕਈ ਜਗ੍ਹਾ ਦੇ ਉੱਤੇ ਮੁੰਡਿਆਂ ਨੂੰ ਰੋਟੀ ਦਿੱਤੀ ਆ ਭੁੱਖਿਆਂ ਨੂੰ ਦਿੱਤੀ ਆ ਜਿਹੜੇ ਯੂ ਐਸ ਏ ਅਮਰੀਕਾ ਨੂੰ ਜਾਂਦੇ ਆ।
ਹਾਂਜੀ।
ਤੇ ਮੇਰਾ ਅੱਜ ਦਾ ਸਵਾਲ ਹੀ ਸੀਗਾ ਕਿ ਭੈਣ 16 ਸਾਲਾਂ ਤੋਂ ecuador 'ਚ ਰਹਿ ਰਹੀ ਹੈ ਤੈਂ ਕਿਉਂ ਨਹੀਂ ਅਮਰੀਕਾ ਗਈ?
ਪਤਾ ਨਹੀਂ ਵੀਰ, ਮੈਂ ਤਾਂ ਇਹ ਸੋਚਦੀ ਹਾਂ ਵੀ ਸ਼ਾਇਦ ਜਿਹੜੀਆਂ ਮਾਵਾਂ ਦੀਆਂ ਦੁਆਵਾਂ ਸਨ ਜਾਂ ਭੈਣਾਂ ਦੇ ਰੋਂਦੀਆਂ ਦੇ ਤਰਲੇ ਸਨ, ਸ਼ਾਇਦ ਮੈਂ ਸੁਣਨੇ ਸਨ ਕਿਸੇ ਜਗ੍ਹਾ ਤੇ ਆ ਕੇ।
ਜੀ। ਜਾ ਕੇ ਸੁਣਨੇ ਸੀਗੇ।
ਜਾ ਕੇ ਮੈਂ ਸੁਣਨੇ ਸਨ। ਜਦੋਂ 2012 ਦੇ ਵਿੱਚ ਮੈਂ ਰੈਸਟੋਰੈਂਟ ਪਾਇਆ ਸੀ ਨਾ ਤੇ ਤੋਂ ਬੜੇ ਬੱਚੇ ਆਉਂਦੇ ਹੁੰਦੇ ਸਨ ਤੇ ਹਰੇਕ ਮਾਂ ਮੈਨੂੰ ਨਾ ਸੀਸ ਦਿੰਦੀ ਸੀ ਕਿ ਤੂੰ ਧੀਏ ਤੇਰਾ ਧੰਨਵਾਦ ਕਿ ਸਾਡੇ ਪੁੱਤਰਾਂ ਨੂੰ ਤੂੰ ਰੋਟੀ ਦਿੱਤੀ ਹੈ।
ਹਾਂ।
ਜਦੋਂ ਉਹ ਟਾਈਮ ਭੁੱਖਿਆਂ ਨੂੰ ਰੋਟੀ ਦੇ ਜਿਨ੍ਹਾਂ ਦੇ ਏਜੰਟ ਪਿੱਛੋਂ ਪੈਸੇ ਨਹੀਂ, ਏਜੰਟ ਲੈ ਲੈਂਦੇ ਜਦੋਂ ਆਏ ਇੱਥੋਂ ਤੀਕਰ ਪਹੁੰਚ ਜਾਂਦੇ ਨਾ ecuador ਦੇ ਵਿੱਚ, ਜਿਹੜੇ ਇੰਡੀਆ ਦੇ ਵਿੱਚ ਨਹੀਂ ਪਤਾ ਹੁੰਦਾ ਉਹ ਸੋਚਦੇ ਨੇ ਵੀ ਅਸੀਂ ਅਮਰੀਕਾ ਪਹੁੰਚ ਗਏ ਹਾਂ।
ਜੀ। ਜੀ। ਹੂੰ।
ਏਜੰਟ ਉਹਨਾਂ ਨੂੰ ਇੱਕ ਕਹਾਣੀ ਸੁਣਾਉਂਦਾ, ਬਸ ਅਮਰੀਕਾ ਦੇ ਨਾਲ ਹੀ ਹੈ, ਜਿਹੜਾ ਕਿ ecuador ਤੋਂ ਰਸਤਾ ਸ਼ੁਰੂ ਹੁੰਦਾ ਹੈ,
ਸ਼ੁਰੂ ਹੁੰਦਾ ਬਾਅਦ ਜੰਗਲ ਸਟਾਰਟ ਹੁੰਦੇ ਆ ਸਾਰਾ ਕੁ- ਹੂੰ।
ਬਾਅਦ ਚ ਜੰਗਲ ਸਟਾਰਟ ਹੁੰਦਾ ਹੈ। ਤੇ ਏਜੰਟ ਉਹਨਾਂ ਨੂੰ ਕੀ ਕਹਾਣੀ ਸੁਣਾਉਂਦੇ ਨੇ ਵੀ ਬਸ ਤੁਸੀਂ ਅਮਰੀਕਾ ਰਹਿ ਗਿਆ 2.5 ਘੰਟਿਆਂ ਦਾ ਰਸਤਾ।
ਦੋ ਢਾਈ ਘੰਟੇ ਦਾ
ਉਹ 2.5 ਘੰਟਿਆਂ ਦਾ ਨਹੀਂ ਰਸਤਾ ਹੁੰਦਾ, ਉਹ 2.5 ਮਹੀਨਿਆਂ ਦਾ ਪੈਦਲ ਰਸਤਾ ਹੁੰਦਾ ਹੈਗਾ।
ਕੋਈ ਕੋਈ ਇਹੋ ਜਿਹਾ ਕੋਈ ਤੁਹਾਡੇ ਨਾਲ ਵਾਕਿਆ ਹੋਇਆ ਹੋਵੇ ਕੋਈ ਕੁੜੀ ਜਾਂ ਮੁੰਡਾ ਜਾਂ ਕੋਈ ਇਦਾਂ ਦਾ ਬੱਚਾ ਜਿਹੜਾ ਮਿਲਿਆ ਹੋਵੇ ਜਿਹਨੇ ਕਿੰਨੇ ਦਿਨਾਂ ਤੋਂ ਭੁੱਖਾ ਹੋਵੇ ਰੋਟੀ ਨਹੀਂ ਖਾਧੀ ਜਦੋਂ ਤੁ- ਤੁਹਾਨੂੰ ਦੇਖਿਆ ਕਿ ਮੈਂ ਰੱਬ ਮਿਲ ਗਿਆ ਜਾਂ ਉਹਨੂੰ ਹੌਸਲਾ ਹੋ ਗਿਆ ਕਿ ਮੈਂ ਸ਼ਾਇਦ ਮੇਰੀ ਜ਼ਿੰਦਗੀ ਬਚ ਜਾਊਗੀ।
ਇਹ ਵੀਰ ਮੈਂ ਇੱਕ ਦੀ ਕਹਾਣੀ ਨਹੀਂ ਦੱਸਦੀ, ਇਹ ਤੇ ਬੜੇ ਭਰਾ ਹੁਣ ਕਈ ਅਮਰੀਕਾ ਬੈਠੇ ਨੇ, ਕਈ ਵਾਪਸ ਤੁਰ ਗਏ ਨੇ, ਉਹਨਾਂ ਸਾਰਿਆਂ ਦੀ ਇਹ ਗੱਲ ਦੱਸਦੀ।
ਹਾਂ। ਹਾਂ।
ਬੜੇ ਇਹੋ ਜਿਹੇ ਜਿਹੜੇ ਕਹਿੰਦੇ ਹੁੰਦੇ ਨੇ ਅਸੀਂ 10-10 ਦਿਨਾਂ ਤੋਂ ਰੋਟੀ ਨਹੀਂ ਖਾਧੀ।
ਹਾਂ। ਅੱਛਾ।
ਤੇ ਹਾਂ, ਉਹ ਕਿਤੇ ਕਿਸੇ ਨੂੰ ਪਾਕਿਸਤਾਨੀ ਜਾਂ ਕਿਸੇ ਬੰਗਲਾਦੇਸ਼ੀ ਨੂੰ ਮਿਲ ਕੇ ਕਹਿਣਾ ਅਸੀਂ ਉਹ ਕਹਿੰਦੇ ਨੇ ਦੀਦੀ ਕੋਲ ਤੁਰ ਜਾਓ, ਦੀਦੀ ਕੋਲ ਚੱਲ ਜਾ, ਤੇ ਅੱਖਾਂ ਮੀਟ ਕੇ ਕੋਈ ਹਾਂ ਕਹਿੰਦੇ ਦੀਦੀ ਕੋਲ ਤੁਰ ਜਾਓ।
ਦੀਦੀ ਕੋਲ ਚਲੇ ਜਾਓ। ਹਾਂ। ਰੱਬ ਦੇਣ ਵਾਲਾ ਬਹੁਤ ਦਿੰਦਾ।
ਤੇ ਮੈਂ ਇਹ ਔਨ ਕੈਮਰਾ ਸਾਰੇ ਜਿੰਨੇ ਵੀ ਸਾਊਥ ਅਮਰੀਕਾ 'ਚ ਪ- ਰਹਿੰਦੇ ਸਾਰੇ ਪੰਜਾਬੀ ਜਿੰਨੇ ਵੀ ਨੇ ਪਾਕਿਸਤਾਨੀ, ਸਭ ਨੂੰ ਪਤਾ ਹੈਗਾ ਇਸ ਗੱਲ ਦਾ ਕਿ ਮੈਂ ਰੋਟੀ ਦੇ ਪੈਸੇ ਨਹੀਂ ਲੈਂਦੀ।
ਹਾਂ। ਹਾਂ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਧੰਨ ਧੰਨ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 20 ਯੂਰੋਆਂ ਦਾ 20 ਰੁਪਈਆਂ ਦਾ ਲੰਗਰ ਲਾਇਆ।
ਲੰਗਰ
ਉਹ ਯੂਰੋਆਂ 'ਚ ਵੀ ਡਾਲਰਾਂ ਹੀ ਮੂੰਹੋਂ ਨਿਕਲ ਗਿਆ।
ਜੀ ਜੀ।
ਪਰ ਕਹਿਣ ਦਾ ਭਾਵ ਇਹ ਆ ਕਿ ਉਹ ਪੂਰੀ ਦੁਨੀਆ ਦੇ ਵਿੱਚ ਅੱਜ ਵੀ ਚੱਲਦਾ ਆ ਕਿ ਇਸ ਦੀ ਗਵਾਹ ਜਿਹੜੀ ਆ ਉਹ ਭੈਣ ਆ ਤੇ ਜਿਹੜਾ ਉਹ ਲੰਗਰ ਚੱਲ ਰਿਹਾ। ਤੇ ਭੈਣ ਨੇ ਦੱਸਿਆ ਆ ਕਿ ਕੋਈ ਵੀ ਆਉਂਦਾ ਜਾਂ ਜਾਂਦਾ ਜਾਂ ਉੱਥੋਂ ਦੀ ਲੰਘਦਾ ਭੈਣ ਵੱਲ ਆਉਂਦਾ ਆ ਤੇ ਭੈਣ ਉਸ ਦੀ ਉਡੀਕ ਕਰਦੀ ਆ ਤੇ ਉਸ ਨੂੰ ਪ੍ਰਸ਼ਾਦਾ ਵੀ ਛਕਾਉਂਦੀ ਆ ਤੇ ਉਸ ਨੂੰ ਅੱਗੇ ਮਾਵੇ ਹੌਸਲਾ ਵੀ ਦਿੰਦੀ ਆ। ਬਹੁਤ ਵੱਡੀ ਗੱਲ ਆ। ਅਮ, ਭੈਣ ਮੈਂ ਕਹਿ ਸਕਦਾ ਭੈਣ ਮੈਂ ਤੈਨੂੰ ਚਲੋ ਡੋਂਕੀ ਦੀਆਂ ਵੀਡੀਓ ਵੀ ਤੂੰ ਬੜੀਆਂ ਕਰ ਲਈਆਂ ਹੋਣਗੀਆਂ ਇੰਟਰਵਿਊਆਂ ਕਰ ਲਈਆਂ ਹੋਣਗੀਆਂ ਲੋਕਾਂ ਨੇ ਸਵਾਲ ਵੀ ਪੁੱਛ ਲਏ ਹੋਣਗੇ ਬੜੇ ਮੁੰਡਿਆਂ ਦੀਆਂ ਲਾਸ਼ਾਂ ਵੀ ਭੇਜੀਆਂ ਹੋਣਗੀਆਂ ਕਈਆਂ ਦੀਆਂ ਮੌਤਾਂ ਵੀ ਹੋਈਆਂ ਪਰਿਵਾਰ ਰੋਂਦਿਆਂ ਨੇ ਵੀ ਤੈਨੂੰ ਫੋਨ ਕੀਤੇ ਆ ਕਿਉਂਕਿ ਤੇਰਾ ਤਾਂ ਵਾਹ ਹੀ ਇਸ ਗਾ- ਕੰਮ ਨਾ ਪੈਂਦਾ।
ਹਾਂਜੀ। ਹਾਂਜੀ। ਇਸੇ ਗੱਲ ਹੈ, ਹਾਂਜੀ।
ਮੈਂ ਭੈਣ ਹਟ ਕੇ ਗੱਲ ਕਰਦਾ ਵਾਂ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਅੱਜ ਅਮਰੀਕਾ ਨੂੰ ਜਾਣ ਵਾਸਤੇ ਲੱਖਾਂ ਰੁਪਈਆ ਲਾ ਰਹੀ ਆ।
ਹਾਂਜੀ। ਹਾਂਜੀ।
ਪ- ਵੈਸੇ ਉਹਦਾ ਟਰੰਪ ਨੇ ਇਸ ਵੇਲੇ ਪੂਰਾ ਜ਼ੋਰ ਪਾਇਆ, ਚੱਕ ਚੱਕ ਉਧਰੋਂ ਵਾਪਸ ਭੇਜਣ ਡਿਆ ਆ ਕਿ ਜਿੰਨੀ ਮੁਸ਼ਕਲ ਨਾਲ ਇਹ ਵਿਚਾਰੇ ਜਾਂਦੇ, ਪੈਰ ਪੂਰ ਗਲ ਜਾਂਦੇ ਆ।
ਹਾਂ ਹਾਂ।
ਪਰ ਜਿਹੜੇ ecuador ਸਾਊਥ ਅਮਰੀਕਾ ਦੇ ਲੋਕ ਆ, ਉੱਥੇ ਵੀ ਅਹ, ਜੇ ਦੇਖਿਆ ਜਾਵੇ ਬਿਜ਼ਨਸ ਜਾਂ ਕਾਰੋਬਾਰ ਪੈਸਾ ਨਹੀਂ ਇੰਨਾ ਹੈ, ਪਰ ਉਹ ਕਿਉਂ ਨਹੀਂ ਅਮਰੀਕਾ ਕੁਛ ਜਾਂਦੇ? ਉਹਨਾਂ ਦੇ ਕੋਲ ਕ- ਸਾਡੇ ਤੇ ਲੋਕ ecuador ਤੱਕ ਜਾਣ ਲਈ ਤਰਸਦੇ ਆ, ਤੇ ecuador ਵਾਲੇ ਜਿਹੜੇ ਆ ਉਹ ਕਿਉਂ ਨਹੀਂ ਜਾਂਦੇ? ਇਹ ਇੱਕ
ਇਹ ਤਾਂ ਨਾ ਜਿਹੜੇ ਆਪਾਂ, ਮੈਂ ਇਹ ਗੱਲ ਕਵਾਂਗੀ ਕਿ ਸਾਡਾ ਜਿਹੜਾ ਇੰਡੀਆ ਨਾ ਭੇਡ ਚਾਲ ਬਹੁਤ ਹੈ।
ਅੱਛਾ।
ਬਹੁਤ। ਇੱਕ ਨੂੰ ਦੇ- ਕਿਸੇ ਮੰਨ ਲੈ ਕੇ ਕਿਸੇ ਕੰਟਰੀ ਦੇ ਵਿੱਚ ਨਾ ਕੋਈ ਰੈਸਟੋਰੈਂਟ ਖੋਲਿਆ ਨਾ, ਦੂਜਾ ਆ ਕੇ ਵੀ ਬਰਾਬਰ ਰੈਸਟੋਰੈਂਟ ਹੀ ਖੋਲੇਗਾ, ਤੀਜਾ ਵੀ ਆ ਕੇ ਉਹ ਉਹੀ ਰੈਸਟੋਰੈਂਟ ਖੋਲੇਗਾ।
ਹਾਂ।
ਇਹ ਸਾਡਾ ਜੇ ਇੱਕ ਪਾਸੇ ਲਾਈਨ ਫੜ ਲੈਂਦੇ ਨੇ, ਫਿਰ ਉਧਰ ਹੀ ਫੜ ਲੈਂਦੇ ਨੇ। ਬਾਕੀ ਕਿਸੇ ਵੀ ਕੰਟਰੀ 'ਚ ਰਹਿ ਕੇ ਹਰ ਕੰਟਰੀ 'ਚ ਕਮਾਈ ਹੋ ਸਕਦੀ ਹੈ। ਮੈਂ ਦੇਖੋ 16 ਸਾਲ ਤੋਂ ecuador ਦੇ ਵਿੱਚ ਰਹਿ ਰਹੀ ਹਾਂ, ਬਹੁਤ ਸੋਹਣਾ ਕਾਰੋਬਾਰ ਕਰਦੀ ਹਾਂ।
ਹਾਂ।
ਜਿਹੜੇ ਮੇਰੇ ਭੈਣ ਭਰਾ ਹੋਰ ਵੀ ecuador ਦੇ ਵਿੱਚ ਰਹਿੰਦੇ ਨੇ, ਬਹੁਤ ਸੋਹਣੇ ਬਿਜ਼ਨਸ ਚੱਲਦਾ।
ਨਹੀਂ, ਜਿਹੜੇ ਜਿਹੜੇ ਐਕਵਾਡੋਰੀਅਨ ਆ ਉੱਥੇ ਦੇ ਲੋਕ ਨਹੀਂ ਜਾਂਦੇ?
ਉਹ ਨਹੀਂ ਜਾਂਦੇ, ਉਹ ਇੰਗਲਿਸ਼ ਇੰਗਲਿਸ਼ ਵੀ ਨਹੀਂ ਬੋਲਦੇ, ਪਸੰਦ ਹਾਂ, ਸਕੂਲਾਂ 'ਚ ਵੀ ਨਹੀਂ ਰੱਖਦੇ।
ਇੰਗਲਿਸ਼ ਵੀ ਨਹੀਂ ਬੋਲਦੇ? ਅੱਛਾ, ਆਪਣੀ ਮਾਂ ਬੋਲੀ ਉਹਨਾਂ ਦੀ ਜਿਹੜੀ ਸਪੈਨਿਸ਼ ਹੈ ਲੈਂਗੁਏਜ।
ਉਹ ਕਹਿੰਦੇ ਸਾਡੀ ਆਪਣੀ ਮਾਂ ਬੋਲੀ ਜੀ ਲੈਂਗੁਏਜ।
ਦੇਖੋ ਕਿੱਥੇ ਬਹੁਤ ਵੱਡੀ ਇੱਕ ਗੱਲ ਹੈ, ਮੈਸੇਜ ਆ ਕਿ ਆਪਣੀ ਭਾਸ਼ਾ ਹੀ ਬੋਲਦੇ ਆ ਤੇ ਇੰਗਲਿਸ਼ ਬੋਲਣਾ ਵੀ ਪਸੰਦ ਨਹੀਂ ਕਰਦੇ।
ਹੂੰ ਹੂੰ। ਸਕੂਲਾਂ 'ਚ ਵੀ ਨਹੀਂ ਹੈਗੀ।
ਸਕੂਲਾਂ 'ਚ ਵੀ ਯਾਨੀ ਕਿ
ਨਾ, ਉਹ ਕਹਿੰਦੇ ਨੇ ਸਾਡੀ ਮਾਂ ਬੋਲੀ ਸਾਡੀ ਹੈ।
ਜੀ।
ਸਕੂਲਾਂ 'ਚ ਵੀ ਨਹੀਂ ਹੈਗੀ।
ਅੱਛਾ।
ਨਾ, ਬੱਚਿਆਂ ਨੂੰ ਪੜ੍ਹਾਉਂਦੇ ਵੀ ਕੋਈ ਨਹੀਂ ਗੇ ਤੇ ਬੋਲਦੇ ਵੀ ਕੋਈ ਨਹੀਂ, ਕਿਸੇ ਆਫਿਸ ਵਿੱਚ ਵੀ ਨਹੀਂ ਬੋਲਦੇ।
ਜੀ।
ਹੁਣ ਤਾਂ ਮਾੜਾ ਮੋਟਾ ਲੋਕ ਲੱਗ ਪਏ ਜਾਣਨ। ਜਦੋਂ ਮੈਂ 2009 ਚ ਆਈ ਸਾਂ, ਏਅਰਪੋਰਟ ਤੇ ਵੀ ਇੰਗਲਿਸ਼ ਨਹੀਂ ਸੀ ਹੈਗੀ।
ਹਾਂ। ਅੱਛਾ, ਅੰਗ- ਅੰਗਰੇਜ਼ੀ ਨਹੀਂ ਬੋਲੀ ਜਾਂਦੀ।
ਨਾ, ਇੱਕ ਟੱਪਾ ਵੀ ਨਹੀਂ ਸੁਣਦੀ,
ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ ਤਾਂ ਅੰਗਰੇਜ਼ੀ ਤੋਂ ਬਿਨਾਂ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ ਕਹਿੰਦੇ।
ਤੇ ਮੈਂ ਨਾ ਇ- ਇੱਕ ਭੈਣ ਗੱਲ ਹੋ ਰਿਹਾ ਇਹ ਕਿ ਤੇ ਜਿੱਦਾਂ ਹੁਣ ਉੱਥੇ ਰਹਿੰਦੀ, ਕਿੰਨੇ ਕੁ ਲੋਕ ਆਪਣੇ ਪੰਜਾਬੀ ਕਿੰਨੇ ਗਿਆ?
ਬਹੁਤ ਘੱਟ, ਬਹੁਤ।
ਹਾਂ।
ਮੈਨੂੰ ਲੱਗਦਾ ਪੰਜਾਬੀ ਜਿਹੜੇ ਨੇ ਉਹ ਤਾਂ 10 ਕੋਈ ਜਣੇ ਨੇ ਜਿਹੜੇ ਪੰਜਾਬੀ, ਹਾਂ 10, ਜੇ ਕੋਈ ਇੱਕ ਦੋ ਹੋਇਆ ਵੀ ਹੋਰ ਆਪਣੀ ਫੈਮਿਲੀ।
ਹੂੰ। 10 ਕੁ ਜਣੇ। ਅੱਛਾ, ਮੈਨੂੰ ਦੱਸਿਓ ਕਿ ਸਿੱਖੀ ਸਿੱਖੀ ਦਾ ਬੂਟਾ ਕਿੱਦਾਂ ਆ? ਸ- ਆਪਣੇ ਸਰਦਾਰ ਅਹ, ਸਿੱਖਾਂ ਬਾਰੇ ਕੋਈ ਜਾਣਕਾਰੀ ਉੱਥੇ?
ਨਹੀਂ, ਉੱਥੇ ਸਿਰਫ ਨਾਂ ਪਿੱਛੇ ਸਿੰਘ ਲੱਗ ਸਕਦਾ, ਬਾਕੀ ਉਂਝ ਕੋਈ ਸਰਦਾਰ ਬੰਦਾ ਉੱਥੇ ਨਹੀਂ ਹੈਗਾ।
ਸਰਦਾਰ ਬੰਦੇ, ਪਰ ਸਰਦਾਰਾਂ ਬਾਰੇ ਉਹਨਾਂ ਲੋਕਾਂ ਨੂੰ ਪਤਾ ਹੈ ਕਿ ਨਹੀਂ ਪਤਾ ਹੈ?
ਨਾ, ਇੱਕ ਨਹੀਂ, ਮੈਂ ਉਹੀ ਗੱਲ ਤੁਹਾਡੇ ਨਾਲ ਇੱਕ ਸ- ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ ਮੇਰੇ ਤੋਂ ਇਹ ਚੀਜ਼।
ਹੂੰ।
ਜਦੋਂ ਮੈਂ 2012 ਦੇ ਵਿੱਚ ਆਈ ਸਾਂ ਨਾ ਇੱਥੇ, ਤਾਂ ਮੈਂ ਬਿਜ਼ਨਸ ਕੀਤਾ ਸੀਗਾ ਤੇ ਉਸ ਟਾਈਮ ਮੈਂ ਦੇਖਿਆ ਕਿ ਲੋਕ ਸਾਨੂੰ ਹੁਣ ਵੀ ਹਜੇ ਵੀ ਹਿੰਦੂਆਂ ਦੇ ਨਾਂ ਤੋਂ ਜਾਣਦੇ ਨੇ।
ਹੂੰ। ਹੂੰ। ਹੂੰ।
ਮੈਂ ਕਿਸੇ ਕੌਮ ਨੂੰ ਮਾੜਾ ਨਹੀਂ ਕਹਿੰਦੀ, ਸਾਰਿਆਂ ਨੂੰ ਆਪੋ ਆਪਣੀ ਬਹੁਤ ਪਿਆਰਾ ਲੱਗਦਾ ਮਜ਼ਹਬ, ਸਭ ਨੂੰ ਪਿਆਰਾ ਹੈਗਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ।
ਹੂੰ।
ਪਰ ਫਿਰ ਮੇਰੇ ਇੱਕ ਗੱਲ ਦਿਲ ਚ ਆਈ ਸੀ ਵੀ ਕਿਉਂ ਨਹੀਂ ਸਾਨੂੰ ਜਾਣਦੇ, ਇਹਨਾਂ ਨੂੰ ਜਦ ਦੱਸਣਾ ਪੈਂਦਾ ਕਿ ਸਿੱਖ ਅਲੱਗ ਨੇ, ਹਿੰਦੂ ਅਲੱਗ ਨੇ, ਮੁਸਲਮਾਨ ਅਲੱਗ ਨੇ।
ਹੂੰ।
ਫਿਰ ਉਸ ਟਾਈਮ ਅੱਜ ਮੈਨੂੰ ਵੀਰ ਜੀ 12 ਸਾਲ ਹੋ ਗਏ ਨੇ, ਮੈਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਕੱਲੀ ਹੀ ਸੇਵਾ ਕਰਦੀ ਹਾਂ।
ਜੀ। ਪ੍ਰਕਾਸ਼ ਦਿਹਾੜਾ ਉੱਥੇ ਮਨਾਉਂਦੇ।
ਮੈਂ ਕੱਲੀ ਸੇਵਾ ਕਰਦੀ ਹਾਂ, ਕੱਲੀ।
ਅੱਛਾ।
ਹਾਂਜੀ, ਮੈਂ ਕੱਲੀ ਉੱਥੇ ਗੁਰੂ ਮਹਾਰਾਜ ਦਾ ਲੰਗਰ ਲਾ ਕੇ ਲੋਕਾਂ ਨੂੰ ਦੱਸਦੀ ਹਾਂ ਕਿ ਅਸੀਂ ਕੌਣ ਆ।
ਪਰ ਇਕੱਲੇ ਬੰਦੇ ਦਾ ਪ੍ਰਚਾਰ ਹਾਂਜੀ, ਭਾਈ ਪ੍ਰਤਾਪ ਸਿੰਘ ਨੂੰ ਮੈਂ ਮਿਲੀ ਸਾਂ।
ਹੂੰ। ਭਾਈ ਪ੍ਰਤਾਪ ਸਿੰਘ ਜੀ ਵੀ ਉੱਥੇ ਲਾਗੇ ਲਾਗੇ ਹਾਂਜੀ।
ਭਾਈ ਪ੍ਰਤਾਪ ਸਿੰਘ ਨੂੰ ਮੈਂ ਮਿਲੀ ਸਾਂ, ਪਿਛਲੇ ਮਹੀਨੇ ਗਈ ਸਾਂ।
ਹਾਂਜੀ।
ਉਹ ਵੀ ਆਪਣਾ ਸਿੱਖ ਧਰਮ ਦਾ ਬਹੁਤ ਪ੍ਰਚਾਰ ਕਰਦੇ ਬਹੁਤ ਪ੍ਰਚਾਰ ਕਰ, ਬਹੁਤ ਚੰਗੇ ਇਨਸਾਨ ਨੇ।
ਪ੍ਰਚਾਰ ਕਰ ਰਹੇ ਆ। ਧੰਨਵਾਦ ਭਾਈ ਪ੍ਰਤਾਪ ਸਿੰਘ ਜੀ ਤੁਹਾਡਾ ਵੀ।
ਹੂੰ ਹੂੰ।
ਅਸੀਂ ਤੁਹਾਡਾ ਜ਼ਿਕਰ ਕਰਦੇ ਆ।
ਜੀ ਜੀ।
ਤੇ ਮੈਂ ਭੈਣ ਇਹੀ ਗੱਲ ਕਹੂੰਗਾ ਆਪਾਂ ਨਾ ਖਾਲਸਾ ਰਾਜ ਦੀਆਂ ਗੱਲਾਂ ਤਾਂ ਕਰਦੇ ਆ ਸਾਰੇ ਪਾਸੇ ਨਾ ਸਾਰੇ ਲੋਕ ਪਰ ਜਿਹੜਾ ਖਾਲਸਾ ਰਾਜ ਦਾ ਪ੍ਰਚਾਰ ਜਿਹੜਾ ਵਾ ਉਹ ਬਹੁਤ ਜ਼ਰੂਰੀ ਆ।
ਹਾਂ
ਸਾਡੇ ਲੋਕ ਆਪਸ ਵਿੱਚ ਉਲਝਣ ਉਲਝਦੇ ਆ ਆਪਸ ਵਿੱਚ ਲੜਦੇ ਆ। ਆਪਾਂ ਨੂੰ ਦੇਖਣਾ ਚਾਹੀਦਾ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਸਾਡੇ ਕਿਹੜੇ-ਕਿਹੜੇ ਭੈਣ ਭਰਾ ਬੈਠੇ ਆ ਤੇ ਸਿੱਖੀ ਦਾ ਬੂਟਾ ਲਾ ਕੇ ਬੈਠੇ ਆ ਆਪਾਂ ਉਹਨਾਂ ਨੂੰ ਸਪੋਰਟ ਕਰੀਏ।
ਜੀ।
ਸਮੇਂ ਦੇ ਆਧਾਰ ਨਾਲ ਕਈ ਲੋਕ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕ੍ਰਿਸਚਨਾਂ ਦੀ ਗਿਣਤੀ ਬੜੀ ਵੱਧ ਰਹੀ ਆ।
ਹਾਂਜੀ। ਹਾਂਜੀ।
ਸਵਾਲ ਮੈਂ ਜਾਤ ਪਾਤ ਜਾਂ ਧਰਮ ਤੇ ਨਹੀਂ ਕਰ ਰਿਹਾ ਮੇਰੀ ਗੱਲ ਨੂੰ ਸੋਚਣ ਤੇ ਸਮਝਣ ਦੀ ਕੋਸ਼ਿਸ਼ ਕਰਿਓ।
ਹਾਂਜੀ।
ਕਈ ਲੋਕਾਂ ਦੇ ਸਵਾਲ ਆ ਪਰ ਜਿਹੜੀ ਮੁੱਢਲਾ ਖੇਤਰ ਕੀ ਹੁੰਦਾ ਵਾ ਵਿੱਦਿਆ।
ਬਿਲਕੁਲ।
ਹੁਣ ਜਿਹੜੇ ਅਹ, ਕ੍ਰਿਸਚਨ ਆ ਉਹ ਆਪਣੇ ਵੱਲੋਂ ਇਹੋ ਜਿਹੇ ਸਕੂਲ ਤੇ ਵਿੱਦਿਆ ਦਾ ਅਹ, ਦੇ ਰਹੇ ਆ ਕਿ ਜਿਹੜੇ ਉੱਚ ਲੈਵਲ ਦੀਆਂ ਪੜ੍ਹਾਈ ਕਰਵਾ ਰਹੇ ਆ ਤੇ ਜਿਹੜੇ ਜ਼ਿਆਦਾਤਰ ਕਿਸਾਨਾਂ ਦੇ ਬੱਚੇ ਵੀ ਹੋਰ ਵੀ ਬੱਚੇ ਵੀ ਜਿਹੜੇ ਆ ਉਹਨਾਂ ਸਕੂਲਾਂ ਦੇ ਵਿੱਚ ਪੜ੍ਹ ਕੇ ਚੰਗੇ ਚੰਗੇ ਟੀਚਰਾਂ ਦੇ ਕੋਲੋਂ।
ਹੂੰ ਹੂੰ ਹੂੰ।
ਪਰ ਜੇ ਆਪਾਂ ਦੇਖਿਆ ਜਾਵੇ ਧਰਮ ਦਾ ਪ੍ਰਚਾਰ ਜੇ ਕਿਸੇ ਧਰਮ ਦੇ ਸਕੂਲ ਵਿੱਚ ਪੜ੍ਹਾਂਗੇ ਤੇ ਉੱਥੇ ਕਦੇ ਵੀ ਤੁਹਾਡਾ ਬੱਚਾ ਤੁਹਾਡੇ ਧਰਮ ਤੇ ਸੇਫ ਨਹੀਂ ਹੋ ਸਕਦਾ ਕਿਉਂਕਿ ਦੂਸਰੇ ਨੂੰ ਅਸੈਪਟ ਕਰੇਗਾ ਹੀ ਕਰੇਗਾ।
ਹੂੰ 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 ਹੂੰ। ਸਹੀ ਗੱਲ ਹੈ।
ਹੁਣ ਅਸੀਂ ਸਪੇਨ ਵਿੱਚ ਰਹਿੰਦੇ ਆ ਸਾਡਾ ਕੋਈ ਵੀ ਇੱਥੇ ਇੱਥੇ ਸਾਡੇ ਵੀ ਨਿਆਣੇ ਕ੍ਰਿਸਚਨਾਂ ਦੇ ਸਕੂਲਾਂ 'ਚ ਪੜ੍ਹਦੇ ਆ।
ਹਾਂਜੀ। ਹਾਂਜੀ।
ਹੁਣ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਜੇ ਗੁਰੂ ਘਰ ਨਾ ਹੋਣਗੇ ਪ੍ਰਬੰਧਕ ਨਾ ਹੋਣਗੇ ਆਉਣ ਵਾਲੇ ਤੀਜੀ ਚੌਥੀ ਪੀੜ੍ਹੀ ਸਾਡੀ ਇੱਥੇ ਮੈਕਸ ਹੋ ਜਾਣੀ ਜਿੱਦਾਂ ਪਹਿਲਾਂ ਪਨਾਮਾ 'ਚ ਹੋਈ ਆ।
ਹਾਂ ਹਾਂਜੀ ਹਾਂਜੀ। ਪਨਾਮਾ ਚ ਹੋਈ, ਹਾਂਜੀ।
ਪਨਾਮਾ ਦੇ ਵਿੱਚ ਇਹੀ ਹੋਇਆ ਕਿ ਲੋਕਾਂ ਦੇ ਨਾਂ ਪਿੱਛੇ ਸਿੰਘ ਰਹਿ ਗਿਆ।
ਸਿੰਘ ਹਾਂਜੀ।
ਹਨਾ?
ਹਾਂਜੀ ਹਾਂਜੀ।
ਨਾਂ ਪਿੱਛੇ ਸਿੰਘ ਰਹਿ ਗਿਆ ਪਰ ਲੋਕ ਉੱਥੇ ਮਿਕਸ ਹੋ ਗਏ ਆ ਪੀੜ੍ਹੀ ਖਤਮ ਹੋ ਗਈ ਆ।
ਖਤਮ ਹੋ ਗਈ।
ਹਨਾ?
ਜੀ ਜੀ ਜੀ।
ਤੇ ਇਹੀ ਗੱਲ ਆ ਕਿ ਇਹ ਡੂੰਘਿਆਈ ਦੀਆਂ ਗੱਲਾਂ ਬਾਤਾਂ ਆ ਇਹ ਸਮਝ ਤੋਂ ਥੋੜ੍ਹੀਆਂ ਜਿਹੀਆਂ ਬਾਹਰ ਦੀਆਂ ਗੱਲਾਂ ਬਾਤਾਂ ਆ ਕਿ ਅਸੀਂ ਜੇ ਗੱਲਾਂ ਕਰੀਏ ਤੇ ਜੇ ਉੱਥੇ ਸਾਡੇ ਬੱਚੇ ਪੜ੍ਹਦੇ ਆ ਨਾ ਉਹ ਪੜ੍ਹਾ ਰਹੇ ਆ ਤਾਂ ਤੁਸੀਂ ਆਪਣੇ ਵੀ ਆਉਣ ਵਾਲੇ ਸਮੇਂ 'ਚ ਸਕੂਲ ਤਿਆਰ ਕਰੋ ਕਿ ਆਪਣੀ ਪਨੀਰੀ ਜਿਹੜੀ ਤੁਹਾਡੀ ਆ ਉਹ ਵਧੀਆ ਲੱਗ ਸਕੇ।
ਹੂੰ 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 ਹੂੰ। ਜੀ। ਹਾਂਜੀ।
ਤਾਂ ਹੀ ਉਹਨੂੰ ਵਧੀਆ ਬੀਊ ਲੱਗੂਗਾ ਨਾ। ਡੌਂਕੀ ਦੀਆਂ ਵੀਡੀਓ ਤੇ ਨਾ ਬਹੁਤ ਕੀਤੀਆਂ।
ਜੀ ਜੀ ਹਾਂਜੀ।
ਸਾਰਿਆਂ ਨੇ ਕੀਤੀਆਂ ਸਾਰਿਆਂ ਨੂੰ ਚੈਨਲ ਦਾ ਧੰਨਵਾਦ ਯਾਦਵਿੰਦਰ ਬਰਾੜ ਦਾ ਵੀ ਧੰਨਵਾਦ ਆ।
ਹਾਂਜੀ।
ਪਰ ਮੈਂ ਇਸ ਕਰਕੇ ਤੇਰੇ ਨਾਲ ਵੀਡੀਓ ਕੀਤੀ ਆ ਕਿ ਇੱਕ ਬੂਟਾ ecuador 'ਚ ਵੀ ਲੱਗਾ ਆ।
ਜੀ।
ਕਿਤੇ ਪਾਣੀ ਦੁੱਖੋਂ ਉਹ ਬੂਟਾ ਕਿਤੇ ਮੁਰਝਾ ਨਾ ਜਾਵੇ ਇਹਨਾਂ ਭੈਣ ਭਰਾਵਾਂ ਦਾ ਹੌਸਲਾ ਅਫਜ਼ਾਈ ਕਰਿਆ ਕਰੋ। ਭਾਈ ਪ੍ਰਤਾਪ ਸਿੰਘ ਪੇਰੂ ਦੇ ਵਿੱਚ ਬੈਠੇ ਆ।
ਜੀ।
ਉਹ ਵੀ ਮੇਰੇ ਵੀਰ ਭਰਾ ਆ ਉਹਨਾਂ ਦੀਆਂ ਵੀਡੀਓ ਵੀ ਅਪਲੋਡ ਕਰਿਆ ਕਰੋ ਸ਼ੇਅਰ ਕਰਿਆ ਕਰੋ ਕਿਉਂਕਿ ਉੱਥੇ ਕੋਈ ਹੋਰ ਬੂਟੇ ਹੈ ਨਹੀਂ ਲੱਗੇ ਹੋਏ।
ਨਹੀਂ।
ਜਿੱਥੇ ਜਿੱਥੇ ਬਹੁਤ ਹੁਣ ਮੈਨੂੰ ਮਾਲਟਾ ਤੋਂ ਫੋਨ ਆਇਆ ਆ, ਗੁਰੂ ਘਰ ਦੀ ਤਿਆਰੀ ਕਰ ਰਹੇ ਆ ਤੇ ਇਹ ਬਹੁਤ ਜ਼ਰੂਰੀ ਆ ਤੇ ਭੈਣ ਸਭ ਤੋਂ ਪਹਿਲਾਂ ਤਾਂ ਜਹੀਂ ਦੁੱਖ ਸੁੱਖ ਹੁੰਦਾ ਬੰਦਾ ਤੇ ਗੁਰਦੁਆਰੇ ਜਾਂਦਾ ਤੇ ਜਾਂ ਆਪਣੇ ਭੈਣ ਭਰਾ ਦੇ ਕੋਲ ਲੱਗ ਹੀ ਜਾਂਦਾ ਇਸ ਲਈ ਤੇਰਾ ਬਹੁਤ ਧੰਨਵਾਦ ਹੈ ਤੂੰ ਭੈਣ ਭਰਾਵਾਂ ਦੀ ਮਦਦ ਕੀਤੀ ਹੈ ਤੇ ਕੋਈ ਗੱਲਬਾਤ ਜੇ ਕੋਈ ਮੈਸੇਜ ਦੇਣਾ ਤਾਂ।
Thank you ਮੈਂ ਤੁਹਾਡੇ ਮੈਂ ਇੱਕ ਗੱਲ ਫਿਰ ਕਵਾਂਗੀ ਇਹ ਗੱਲ।
ਜੀ।
ਇਹ ਚਲ ਜ਼ਰੂਰ ਚਲਾਇਓ ਇਹ ਗੱਲ ਨੂੰ ਵੀ ਜਿਹੜੇ ਮੁੰਡੇ ਤਾਂ ਜਾਂਦੇ ਹੀ ਜਾਂਦੇ ਨੇ, ਖਾਸ ਕਰਕੇ ਪੰਜਾਬ ਦੀਆਂ ਧੀਆਂ ਇਸ ਰਸਤਿਆਂ ਰਾਹੀਂ ਨਾ ਆਇਆ ਕਰੋ, ਨਾ ਆਇਆ ਕਰੋ, ਕਿਉਂਕਿ ਉਹ ਕੋਈ ਵੀਰ ਨਾਲ ਲੱਗਦੇ ਸ਼ਹਿਰ ਨਹੀਂ ਹੈਗੇ ਕਿ ਇੱਕ ਬੱਸ ਤੋਂ ਉਤਰ ਕੇ ਤੇ ਦੂਜੀ ਬੱਸ 'ਚ ਬੈਠ ਜਾਣਾ।
ਜੀ। ਨਾ ਆਇਆ ਕਰੋ।
ਉਹ ਕੰਟਰੀਆਂ ਨੇ, ਉੱਥੇ ਜੰਗਲਾਂ ਦੇ ਰਸਤੇ ਨੇ ਤੇ ਧੀਆਂ ਭੈਣਾਂ ਜਿਹੜੀਆਂ ਬਾਈ ਬਾਈ ਤੇਈ ਤੇਈ ਸਾਲਾਂ ਦੀਆਂ ਕੁੜੀਆਂ ਆਉਂਦੀਆਂ ਨੇ, ਖਾਸ ਕਰਕੇ ਉਹ ਡੌਂਕੀ ਨਾ ਲਾਇਆ ਕਰੋ।
ਹੂੰ।
ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਹੁਣ ਵੀ ਜਿਹੜੀਆਂ ecuador ਤੋਂ ਕੋਲੰਬੀਆ ਦੇ ਵਿੱਚ ਜਾ ਕੇ ਕੁੜੀਆਂ ਬਹਿ ਗਈਆਂ ਨੇ ਤੇ ਉਹਨਾਂ ਨੂੰ ਪਿੱਛੋਂ ਲਾਰੇ ਲਾਏ ਜਾਂਦੇ ਨੇ ਕਿ ਥੋੜਾ ਟਾਈਮ ਰੁਕ ਜਾਵੋ, ਠੀਕ ਹੈ, ਕੰਮ ਠੰਡਾ ਹੋ ਗਿਆ।
ਹਜੇ ਹੈ ਹੋਰ ਇੱਦਾਂ ਦੇ?
ਬਹੁਤ ਬਹੁਤ ਬੈਠੇ ਹੋਏ ਨੇ।
ਬਹੁਤ? ਹੂੰ।
ਮੈਂ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਪਹਿਲਾਂ ਵੀ ਤਿੰਨ ਚਾਰ ਇੰਟਰਵਿਊ 'ਚ ਦੱਸ ਬੈਠੀ ਹਾਂ ਕਿ ਹੁਣ ਕਪੂਰਗੰਨ ਦੇ ਵਿੱਚ ਬਹੁਤ ਬੈਠੇ ਹੋਏ ਨੇ ਕੁੜੀਆਂ ਮੁੰਡੇ, ਵਾਪਸ ਚਲੇ ਜਾਣ, ਚੰਗੀ ਗੱਲ ਹੈ, ਹਨਾ।
ਹੂੰ।
ਹੁਣ ਥੋੜਾ ਟਾਈਮ ਪਹਿਲਾਂ ਦੋ ਮੁੰਡੇ ਮਾਰੇ ਨੇ, ਫਿਰ ਇੱਕ ਮੁੰਡਾ ਹੋਰ ਮਾਰਿਆ ਹੈਗਾ ਜਿਨ੍ਹਾਂ ਬਾਰੇ ਮੈਨੂੰ ਪਤਾ ਹੈ। ਬਾਕੀ ਮੈਂ ਉਹਨਾਂ ਦੇ ਘਰ ਨਹੀਂ ਦੱਸ ਸਕਦੀ ਹੈਗੀ ਵੀਰੇ, ਵੀ ਮੇਰੀ ਮਜਬੂਰੀ ਹੈ। ਮੈਂ ਕਿਵੇਂ ਕਹਿ ਦੇਵਾਂ ਕਿ ਤੁਹਾਡਾ ਬੱਚਾ ਦੁਨੀਆ ਤੇ ਨਹੀਂ ਹੈਗਾ, ਕਿਵੇਂ ਕਵਾਂ?
ਹੂੰ।
ਹੌਸਲਾ ਹੀ ਮੇਰਾ ਹੌਸਲਾ ਨਹੀਂ ਪੈਂਦਾ ਕਿਸੇ ਨੂੰ ਦੱਸਣ ਤੇ ਕਿ ਮੈਂ ਕਿਸ ਤਰ੍ਹਾਂ ਕਹਿ ਦੇਵਾਂ ਕਿ ਤੁਹਾਡਾ ਪੁੱਤਰ ਦੁਨੀਆ ਤੇ ਨਹੀਂ ਹੈਗਾ।
ਹੂੰ। ਹੂੰ।
ਤੇ ਉੱਥੇ ਉਹ ਕੰਟਰੀਆਂ ਨੇ ਕਿ ਦੇਖੋ, ਜਦੋਂ ਜੰਗਲਾਂ ਦੇ ਰਾਹੀਂ ਤੁਰਦੇ ਨੇ, ਉਹਨਾਂ ਨੇ ਚਾਰ ਚਾਰ ਦਿਨ ਉਹਨਾਂ ਨੇ ਉਹਨਾਂ ਦੇ ਨਾਲ ਤੁਰਨਾ ਹੁੰਦਾ, ਜਿਹੜੇ ਬੰਦੇ ਅੱਗੇ ਲੈ ਕੇ ਜਾਂਦੇ ਨੇ, ਉਹ ਕੀ ਸੋਫੀ ਨੇ?
ਹੂੰ। ਅੱਛਾ।
ਉਹ ਚਾਹ ਪੀ ਕੇ ਲੈ ਕੇ ਜਾਂਦੇ ਨੇ ਉਹਨਾਂ ਨੂੰ?
ਹੂੰ।
ਉਹ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਕਰਕੇ ਜਿਨ੍ਹਾਂ ਦੇ ਨਾਲ ਇੰਨੀਆਂ ਇੰਨੀਆਂ ਕੁੜੀਆਂ ਤੁਰਦੀਆਂ ਨੇ।
ਹੂੰ।
ਤਾਂ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਆ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀਆਂ ਵੀਡੀਓ ਦੇਖਦੇ ਹੋ, ਤੇ ਮੈਂ ਸਾਰਿਆਂ ਨੂੰ ਕਹਿੰਦੀ ਆ ਵੀ ਮੁੰਡੇ ਤੇ ਚਲੋ ਠੀਕ ਹੈ, ਡੋਂਕੀਆਂ ਬੜੀਆਂ ਪੁਰਾਣੀਆਂ ਲਾਉਂਦੇ ਸਨ ਤੇ ਲਾ ਰਹੇ ਨੇ, ਖਾਸ ਕਰਕੇ ਪੰਜਾਬ ਦੀਆਂ ਧੀਆਂ ਤਾਂ ਮਾਂ ਪਿਓ ਤਾਂ ਸ਼ਰਮ ਕਰਨਾ, ਥੋੜੀ ਬਾਲੀਆਂ ਕੁੜੀਆਂ ਤੇ ਸ਼ਰਮ ਕਰਨਾ। ਉਹਨਾਂ ਦੀ ਜ਼ਬਾਨ ਵੀ ਆਪਣੀ ਨਹੀਂ ਹੁੰਦੀ, ਨਾ ਉਹ ਇੰਗਲਿਸ਼ ਬੋਲ, ਨਾ ਉਹਨਾਂ ਨੂੰ ਸਪੈਨਿਸ਼ ਆਉਂਦੀ ਹੈ, ਨਾ ਉਹਨਾਂ ਨੂੰ ਇੰਗਲਿਸ਼ ਆਉਂਦੀ ਹੈ। ਉਹ ਕੀ ਕੁਛ ਰਸਤੇ 'ਚ ਧੀਆਂ ਭੈਣਾਂ ਨਾਲ ਹੁੰਦਾ ਹੈ। ਇਹ ਮੇਰਾ ਸਾਰੇ ਪੰਜਾਬ ਨੂੰ ਤੇ ਸਾਰੇ ਭੈਣ ਭਰਾਵਾਂ ਨੂੰ ਇਹ ਮੈਸੇਜ ਹੈ ਕਿ ਕੁੜੀਆਂ ਨਾ ਭੇਜਿਆ ਕਰੋ, ਕੁੜੀਆਂ ਵਾਸਤੇ ਰਸਤਾ ਬਹੁਤ ਗੰਦਾ ਹੈ।
ਹੂੰ।
ਜੇ ਤੁਸੀਂ ਕਿਸੇ ਧੀ ਭੈਣ ਨੇ ਜਾਣਾ ਚਾਹੁੰਦੀ ਹੈ ਜਾਂ ਕੋਈ ਵਰਕ ਪਰਮਿਟ ਤੇ ਆਵੇ ਜਾਂ ਕੋਈ ਟੂਰਿਸਟ ਵੀਜ਼ੇ ਤੇ ਆਵੇ, ਸਹੀ ਤਰੀਕੇ ਨਾਲ ਆਵੇ, ਡੋਂਕੀ ਲਾ ਕੇ ਕੁੜੀਆਂ ਨਾ ਜਾਣ ਕਰਨਾ।
ਦੁਆਵਾਂ ਸਾਡੀਆਂ ਤੁਹਾਡੇ ਨਾਲ ਆ। ਤੇ ਅਸੀਂ ਕਹਿਣ ਨੂੰ ਨਾ ਇਹ ਨਾ ਸਾਰੇ ਪੰਜਾਬ ਦਾ ਸੋਸ਼ਲ ਮੀਡੀਆ ਅਸੀਂ ਕਹਿ ਕਹਿ ਥੱਕ ਗਏ, ਉਹਨਾਂ ਨੂੰ ਅਮਲ ਨਹੀਂ ਹੁੰਦਾ। ਉਹ ਇਸ ਕਰਕੇ ਨਹੀਂ ਹੁੰਦਾ, ਉਹ ਜਿਹੜੀ ਡਾਕਟਰ ਨੇ ਖੁਰਾਕ ਦੇਣੀ ਆ, ਸਵੇਰ ਨੂੰ ਡਾਕਟਰ ਕੋਲ ਜਾਣਾ ਆ ਤੇ ਉਹ ਡਾਕਟਰ ਨੇ ਜਿਹੜੀਆਂ ਪੁੜੀਆਂ ਬਣਾ ਕੇ ਦੇਣੀਆਂ, ਦੋ ਚਿੱਟੀਆਂ, ਦੋ ਹਰੀਆਂ ਤੇ ਇੱਕ ਲਾਲ, ਉਹ ਦੁਪਹਿਰੇ, ਸਵੇਰੇ ਤੇ ਸ਼ਾਮ ਖਾਣੀ ਆ ਤੇ ਅਸਰ ਭਾਵਾਂ ਵਿੱਚੋਂ ਖਾਲੀ ਹੋਣ, ਹਨਾ।
ਹਾਂਜੀ ਹਾਂਜੀ, ਲਾਲ। ਖਾਲੀ, ਸਹੀ ਗੱਲ,
ਤੇ ਉਹ ਬੀਪੀ ਘਟਦਾ ਆ ਤੇ ਖੰਡ ਖਾ ਲਓ, ਖੰਡ ਤੇ ਲੂਣ ਖਾ ਲਓ।
ਬਸ।
ਉਹ ਹਾਲ ਆ ਕਿ ਬਾਹਰ ਨੂੰ ਜਾਣਾ ਆ ਭਾਵਾਂ ਗੁਆਂਢੀਆਂ ਦਾ ਮੁੰਡਾ ਮਰਿਆ ਆ ਡੌਂਕੀ ਦੇ ਵਿੱਚ, ਹੁਣ ਇੰਗਲੈਂਡ ਨੂੰ ਥੋੜੇ ਡੁੱਬੇ ਆ, ਹਨਾ।
ਸਹੀ ਗੱਲ ਹੈ, ਸਹੀ ਗੱਲ, ਬਹੁਤ।
ਪਰ ਜਿਹੜੇ ਤੇ ਤਰ ਕੇ ਲੰਘ ਗਏ ਉਹਨਾਂ ਦੀ ਲੈਟਰੀ ਲੱਗ ਗਈ।
ਹੂੰ ਹੂੰ ਹੂੰ। ਹੂੰ ਹੂੰ।
ਜਿਹੜੇ ਡੁੱਬ ਗਏ ਜਿਨ੍ਹਾਂ ਦਾ ਜੀ ਡੁੱਬ ਗਿਆ ਉਹਨਾਂ ਦੀ ਤਾਂ ਸਾਰੀ ਉਮਰ ਦਾ ਹਨੇਰਾ ਆ।
ਹੂੰ ਹੂੰ।
ਇਸ ਕਰਕੇ ਦੂਸਰੇ ਦਾ ਦੁੱਖ ਆਪਾਂ ਜਾਣਦੇ ਨਹੀਂ ਕਈ ਵਾਰੀ।
ਸਹੀ ਗੱਲ ਹੈ, ਇੰਝ ਹੀ ਹੈ।
ਹੂੰ? ਤੇ ਦੂਸਰੇ ਦਾ ਦੁੱਖ ਮਹਿਸੂਸ ਕਰਾਂਗੇ ਤਾਂ ਤਾਂ ਹੀ ਮਤਲਬ ਕਿ ਆਪਣੇ ਅੰਦਰ
ਪਰ ਕਿਉਂ ਨਹੀਂ ਹਨਾ, ਜਦੋਂ ਕੋਈ ਫਸ ਜਾਂਦੇ ਨੇ ਬੱਚੇ, ਉਦੋਂ ਕਿੰਨੀ ਜਲਦੀ ਯਾਦ ਆ ਜਾਂਦੀ। ਤੁਹਾਡੀ ਕਿਸੇ ਨੂੰ ਹੈਲਪ ਦੀ ਲੋੜ ਆ, ਹੁਣੇ ਮੈਂ ਵੇਖਿਆ ਤੁਹਾਡੇ ਕੋਲ ਤੁਸੀਂ ਉਹਦੀ ਹੈਲਪ ਕੀਤੀ, ਮੁੰਡਾ ਕਿੱਡੀ ਛੇਤੀ ਆ ਧੰਨਵਾਦ ਕਰਨਾ।
ਹਾਂ।
ਉਹ ਕਹਿੰਦਾ ਭਾਜੀ ਮੈਂ ਤਾਂ ਹੀ ਆਇਆ ਵਾਂ, ਉਂਝ ਨਹੀਂ ਸੀ ਆ ਸਕਦਾ।
ਹੂੰ। ਹੂੰ।
ਉਂਝ ਵੀ ਤੇ ਤੁਸੀਂ ਇੱਥੇ ਰਹਿੰਦੇ ਹੋ, ਪੁੱਛ ਸਕਦੇ ਹੋ ਹਨਾ। ਉਹ ਹੈਲਪ ਟਾਈਮ ਤੇ ਕਿਉਂ ਲੋਕ ਜ਼ਿਆਦਾ ਹੁੰਦੇ ਨੇ? ਹੁਣ ਆਪਾਂ ਮੈਸੇਜ ਦੇ ਰਹੇ ਹਾਂ, ਆਖਿਓ ਕਿ ਚਾਰ ਬੰਦੇ ਇਹ ਗੱਲ ਨੂੰ ਅਮਲ ਕਰਨ ਜਾਂ ਸੁਣਨ, ਕਦੀ ਨਹੀਂ ਸੁਣਦੇ।
ਹੂੰ।
ਜੇ ਕੋਈ ਫਸ ਜਾਣ ਫਿਰ ਯਾਦਵਿੰਦਰ ਬਰਾੜ ਹੋਇਆ ਜਾਂ ਕੁਲਵਿੰਦਰ ਫਰਾਂਸ ਵਾਲਾ ਹੋਇਆ ਜਾਂ ਅਮਰੀਕ ਸਿੰਘ ਸਪੇਨ ਵਾਲਾ ਹੋਇਆ ਜਾਂ ਫਿਰ ਆ ਗਈ ਨਿੰਦਰ ਦੀਦੀ ਤੁਹਾਡੀ ਹਨਾ, ਤੁਹਾਨੂੰ ਉਹਦੀ ਯਾਦ ਆਉਂਦੀ ਏ ਹਨਾ।
ਹੂੰ।
ਉਂਝ ਕਿਉਂ ਨਹੀਂ ਸਾਡਾ ਇਹ ਲੋਕ ਮੈਸੇਜ ਸੁਣਦੇ ਵੀ ਇਹ ਰਸਤੇ ਕਿੰਨੇ ਗੰਦੇ ਨੇ, ਤੁਸੀਂ ਡੋਂਕੀਆਂ ਨਾ ਲਾਓ, ਇਹ ਰਸਤੇ ਡੋਂਕੀਆਂ ਵਾਲੇ ਖਾਸ ਕਰਕੇ ਕੁੜੀਆਂ ਵਾਸਤੇ ਨੇ।
ਹੂੰ।
ਹੋਰ ਤਾਂ ਹੋਰ ਸਵਾ ਸਵਾ ਮਹੀਨੇ ਦੇ ਬੱਚੇ ਮੈਂ ਲਿਜਾਂਦੀਆਂ ਦੇਖੀਆਂ ਜਨਾਨੀਆਂ, ਤਿੰਨ ਤਿੰਨ ਮਹੀਨਿਆਂ ਦੇ ਬੱਚੇ।
ਹੂੰ।
ਕਈ ਕੁੜੀਆਂ ਉੱਥੇ ਅਮਰੀਕਾ ਦੇ ਵਿੱਚ ਮਾਵਾਂ ਬਣ ਕੇ ਬੈਠੀਆਂ ਨੇ ਜਿਨ੍ਹਾਂ ਨੂੰ ਉਹਨਾਂ ਇਹ ਨਹੀਂ ਪਤਾ ਵੀ ਉਹਨਾਂ ਦਾ ਪਿਓ ਕੌਣ ਹੈ ਬੱਚਿਆਂ ਦਾ। ਇਹੋ ਇਹੋ ਜਿਹੇ ਹਾਲਾਤ ਨੇ, ਇੰਨੇ ਮਾੜੇ ਹਾਲਾਤ ਨੇ ਉੱਥੇ ਹਨਾ।
ਵਾਹਿਗੁਰੂ ਵਾਹਿਗੁਰੂ। ਅੱਛਾ।
ਤੇ ਏਜੰਟ ਪਿੱਛੋਂ ਦੇ ਚ ਕਹਿੰਦੇ ਬਸ ਤੁਸੀਂ ਗਏ ecuador ਉਤਰੇ, ਨਾਲ ਦੀ ਨਾਲ ਪਰਾਂ ਵਾੜ, ਨਾਲ ਅਮਰੀਕਾ ਨਾਲ ਨਹੀਂ ਹੈਗਾ, ਬਹੁਤ ਦੂਰ ਪੈਂਦਾ ਅਮਰੀਕਾ। ਪਹਿਲਾਂ ecuador ਉਤਰਦੇ ਨੇ,
ਇਹ ਤਾਂ ਇਦਾਂ ਕਹਿੰਦੇ ਜਦੋਂ ਜਲੰਧਰੋਂ ਕਪੂਰਥਲੇ ਹੁੰਦੇ ਆ।
ਮੈਂ ਦੱਸਾਂ ਕਿ ਤੁਹਾਨੂੰ ਉਤਰੇ ecuador ਉਤਰੇ, ਫਿਰ ਉਸ ਤੋਂ ਬਾਅਦ ਕੀ ਹੈ ਕੋਲੰਬੀਆ। ਕੋਲੰਬੀਆ ਕੋਈ ਐਡਾ ਕੋ ਨਹੀਂ, ਕੋਲੰਬੀਆ ਬਹੁਤ ਵੱਡਾ ਸ਼ਹਿਰ ਹੈਗਾ। ਫਿਰ ਕੋਲੰਬੀਆ ਦੇਸ਼, ਸੌਰੀ ਦੇਸ਼, ਦੇਸ਼ ਤੋਂ ਕੋਲੰਬੀਆ ਤੋਂ ਬਾਅਦ ਪਨਾਮਾ, ਪਨਾਮਾ ਤੋਂ ਕੋਸਟਰੀਕਾ, ਕੋਸਟਰੀਕਾ ਤੋਂ ਨਿਕਾਰਾਗੁਆ, ਨਿਕਾਰਾਗੁਆ ਤੋਂ ਹੋਂਡਰਸ, ਹੋਂਡਰਸ ਤੋਂ ਗੁਆਤੀਮਾਲਾ, ਗੁਆਤੀਮਾਲਾ ਤੋਂ ਮੈਕਸੀਕੋ, ਮੈਕਸੀਕੋ ਤੋਂ ਬਾਅਦ ਅਮਰੀਕਾ।
ਦੇਸ਼।
ਨੌ ਕੰਟਰੀਆਂ ਲੰਘਣੀਆਂ ਨੇ।
ਤੇ ਨੌ ਕੰਟਰੀਆਂ ਦੇ ਵਿੱਚ ਪੁਲਿਸ ਵੀ ਰਾਹ 'ਚ ਟੱਕਰਨੀ।
ਪੁਲਿਸ ਵੀ ਪਤਾ ਨਹੀਂ ਕਿਹੜੇ ਕਿਹੜੇ ਲੋਕ, ਕੌਣ ਕੌਣ, ਕਿੰਨੇ ਕਿੰਨੇ, ਕਿੱਡੇ ਕਿੱਡੇ ਗਰੁੱਪ ਆ ਹਨਾ, ਤੇ ਜਿਨ੍ਹਾਂ ਦੇ ਵਿੱਚ ਮੂੰਹ ਚੁੱਕਦੀਆਂ ਨੇ ਤੇ ਆਪਣੀਆਂ ਪੰਜਾਬ ਦੀਆਂ ਧੀਆਂ ਤੋਂ ਸਾਨੂੰ ਕੱਖ ਨਹੀਂ ਪਤਾ।
ਰੱਖ ਰਹਿਣਾ ਕਿੱਥੇ ਸੋਣਾ ਕਿੱਥੇ ਪਤਾ ਹੀ ਨਹੀਂ।
ਉਹੀ ਤਾਂ ਮੈਂ ਰੌਲਾ ਪਾਉਂਦੀ ਆ, ਠੀਕ ਹੈ, ਕੁਛ ਨਹੀਂ ਪਤਾ।
ਹੂੰ।
ਪਰ ਇਹ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗੀ ਤੁਹਾਡੇ ਥਰੂ ਕਿ ਕੁੜੀਆਂ ਨਾ ਆਇਆ ਕਰੋ, ਠੀਕ ਹੈ। ਮੈਂ ਕਿਸੇ ਨੂੰ ਵੀ ਕਹਿੰਦੀ, ਮੈਂ ਇਹ ਕਹਿੰਦੀ ਮੁੰਡੇ ਵੀ ਨਾ ਆਇਆ ਕਰੋ, ਪਰ ਖਾਸ ਕਰਕੇ ਧੀਆਂ ਭੈਣਾਂ ਨਾ ਭੇਜਿਆ ਕਰੋ, ਉਹ ਵੀ ਕੁਆਰੀਆਂ ਨਾ ਭੇਜਿਆ ਕਰੋ।
ਹੂੰ। ਦੁੱਖ ਦੀ ਗੱਲਬਾਤ ਤਾਂ ਦੱਸੀ ਆ ਪਰ ਅਮਲ ਹੋ ਜਵੇ ਤਾਂ ਹੀ ਗੱਲ ਆ। ਹੁਣ ਕਈ ਵਾਰੀ ਤੇ ਕੋਈ ਗੱਲਬਾਤ ਕਰਨ ਨੂੰ ਦਿਲ ਵੀ ਨਹੀਂ ਕਰਦਾ ਤੁਹਾਡੇ ਨਾਲ ਕਿਉਂਕਿ ਤੁਸੀਂ ਕਿਹੜਾ ਅਮਲ ਕਰਨਾ ਹੁੰਦਾ ਜਦੋਂ ਤੁਹਾਡਾ ਭੈਣ ਭਰਾ ਫਸ ਜਾਂਦਾ ਫੇਰ ਅਮਰੀਕ ਸਿੰਘ ਦਾ ਨੰਬਰ ਲੱਭਦੇ ਤੇਰੇ ਦੀ ਵੀ ਮੈਨੂੰ ਸੁਣ ਵੀ ਨਹੀਂ ਦਿੰਦੇ ਤੁਸੀਂ।
ਹੂੰ।
ਤੇ ਦਿਨ ਸ਼ਾਮ ਭੱਜ ਭੱਜ ਭੱਜ।
ਹਾਂਜੀ
ਹੁਣ ਇੱਥੇ ਵੀ ਇੱਥੇ ਨਹੀਂ ਕਿਡਨੈਪ ਹੁੰਦੇ ਇੱਥੇ ਮੁੰਡੇ ਕਿਡਨੈਪ ਹੋਣ ਲੱਗ ਪਏ ਯੂਰਪ 'ਚ।
ਹੋਣ ਲੱਗਾ। ਅੱਛਾ।
ਖੇਤਾਂ 'ਚ ਲੈ ਕੀ ਲੈ ਜਾਂਦੇ ਆ ਨਸ਼ੇ ਤੇ ਲਾ ਦਿੰਦੇ ਆ ਬਾਕੀ ਪਿੱਛੋਂ ਵੀ ਜੇ ਤਾਂ ਤੁਹਾਡਾ ਪੁੱਤ ਇੰਡੀਆ ਦੇ ਵਿੱਚ ਨਾ ਪੰਜਾਬ 'ਚ ਨਸ਼ੇ ਕਰਦਾ ਉਹਨੂੰ ਤਾਂ ਬਿਲਕੁਲ ਹੀ ਬਾਹਰ ਨਾ ਭੇਜੋ।
ਹਾਂਜੀ।
ਬਿਲਕੁਲ ਹੀ ਬਾਹਰ ਨਾ ਭੇਜੋ ਕਿਉਂਕਿ ਫਿਰ ਬਾਹਰ ਆ ਕੇ ਨਸ਼ਾ ਨਹੀਂ ਛੱਡਣਾ ਉਹਨੂੰ ਉੱਥੇ ਸੈਂਟਰ 'ਚ ਭਰਤੀ ਕਰਾ ਦਿਓ। ਕਹਿੰਦੇ ਬਾਹਰ ਜਾ ਕੇ ਕੰਮ ਕਰ ਲੱਗੂਗਾ ਉਹ ਇੱਥੇ ਆ ਕੇ ਜ਼ਿਆਦਾ ਨਸ਼ੇ ਕਰਨ ਲੱਗ ਪੈਂਦਾ ਤੁਹਾਡੀ ਨਿਗਾਹ ਤੋਂ ਦੂਰ ਹੋ ਜਾਂਦਾ।
ਨਿਗਾਹ ਤੋਂ ਦੂਰ ਸਹੀ।
ਤੇ ਇਸ ਲਈ ਆਪਣੇ ਧੀ ਪੁੱਤ ਤੇ ਧਿਆਨ ਰੱਖੋ। ਦੇਖੋ ਮੈਂ ਭੰਡਦਾ ਨਹੀਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਹਰ ਇੱਕ ਦਾ ਪੁੱਤ ਹੀਰਾ ਹੀ ਹੁੰਦਾ। ਮੈਂ ਨਹੀਂ ਕਹਿੰਦਾ ਅੱਖਾਂ ਦਾ ਤਾਰਾ ਹੀਰਾ ਤੁਹਾਡੀਆਂ ਅਹ, ਅੱਖਾਂ ਤੋਂ ਓਹਲੇ ਹੋਵੇ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਅਮਰੀਕ ਸਿੰਘ ਕੈਮਰਾ ਮੈਨ ਸਾਹਿਲ ਸਿੰਘ ਦੇ ਨਾਲ ਪੰਜਾਬ ਤੋਂ ਸਪੇਨ।
ਸਤਿ ਸ਼੍ਰੀ ਅਕਾਲ।